ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਬੀਰ ਬਾਦਲ ਨੇ ਨਾ, ਉਹ ਕੀ ਹੁੰਦਾ ਹੈ, ਜਿਹੜਾ ਟੈਬਲੇਟ ਹੁੰਦਾ, ਉਹ ਇਦਾਂ ਹੱਥ ਵਿੱਚ ਫੜਿਆ ਹੋਇਆ, ਢਹੇ ਹੋਏ ਅਕਾਲ ਤਖਤ ਦੀਆਂ ਤਸਵੀਰਾਂ ਐ ਵਿੱਚ ਵੀਡੀਓ ਬਣਾ ਕੇ ਵਾਇਰਲ ਕੀਤੀਆਂ ਹੋਈਆਂ ਐਂ ਦਿਖਾ ਰਿਹਾ। ਆਹ ਦੇਖੋ, ਕਹਿੰਦਾ ਕਾਂਗਰਸ ਨੇ ਬੇਅਦਬੀ ਕੀਤੀ ਹੈ, ਤੇ ਬੋਲਿਆ ਇਦਾਂ ਵੀ ਜਿਵੇਂ ਕਾਰਡ ਇੱਕ ਨਹੀਂ, ਪੰਜ ਸੱਤ ਇਕੱਠੇ ਲਾਏ ਹੋਣਗੇ। ਐ ਨਹੀਂ ਪਤਾ ਉਹ ਦੂਜਾ ਕਾਲਾ ਮਾਲ ਜਿਹੜਾ ਜ਼ਿਆਦਾ ਛਕ ਲਿਆ ਹੋਵੇ। ਤੇ ਮੈਂ ਇਹ ਗੱਲ ਤਾਂ ਕਹਿ ਰਿਹਾ ਵੀ ਇਹਨਾਂ ਦੇ ਰਾਜ ਵਿੱਚ ਬੇਅਦਬੀ ਹੋਈ, ਗੋਲੀ ਚੱਲੀ, ਬੰਦੇ ਮਰੇ, ਤੇ ਇਹ ਆਪਣੀ ਗੱਲ ਕਿਉਂ ਨਹੀਂ ਕਰਦੇ? ਜਦੋਂ ਅਕਾਲ ਤਖਤ ਤੇ ਸੱਦਿਆ ਗਿਆ ਤੇ ਉੱਥੇ ਗਲ ਵਿੱਚ ਪਾ ਕੇ ਉਹ ਤਖਤੀ, ਪਤਾ ਨਹੀਂ ਕੀ ਹੁੰਦਾ ਹੈ, ਮੈਂ ਗੁਨਾਹਗਾਰ ਹਾਂ, ਅਸੀਂ ਨਿਮਾਣੇ ਸਿੱਖ ਬਣ ਕੇ ਪੇਸ਼ ਹੋਏ ਹਾਂ, ਸਾਨੂੰ ਮਾਫ ਕਰ ਦਿਓ, ਗਲਤੀ ਹੋ ਗਈ। ਤੇ ਉਧਰੋਂ ਉਹ ਮੰਗ ਖਾਣੇ ਤਾਂ ਖੜੇ ਹੋਏ ਨੇ ਜਥੇਦਾਰ ਇਹਨਾਂ ਦੇ। ਹਾਂ, ਤੁਸੀਂ ਇਹ ਕਬੂਲ ਕਰਦੇ ਹੋ? ਹਾਂ, ਅਸੀਂ ਕਰਦੇ ਹਾਂ। ਬੁੱਗ ਖੜਾ ਸੀ ਉੱਪਰ ਰਘਵੀਰ ਸਿੰਘ, ਜਿਹੜਾ ਹੁਣ ਕਹਿੰਦਾ ਮੈਨੂੰ ਦਰਬਾਰ ਸਾਹਿਬ ਤੋਂ ਹਟਾ ਸਕਦੇ ਨੇ, ਜਿਹੜਾ ਹਾਈ ਕੋਰਟ ਪਾ ਗਿਆ ਸੀ ਪਟੀਸ਼ਨ ਪਾ ਕੇ। ਮਤਲਬ ਇਹਨਾਂ ਨੂੰ ਚੜ੍ਹੀ ਲੱਥੀ ਦੀ ਹੈ ਹੀ ਨਹੀਂ ਵੀ ਗਲਤੀਆਂ ਅਸੀਂ ਕੀਤੀਆਂ ਨੇ, ਦੂਜਿਆਂ ਦੇ ਮੱਥੇ ਮੜ੍ਹੀ ਜਾਂਦੇ ਹਾਂ ਅਸੀਂ। ਕਿਉਂ ਮੜ੍ਹਦੇ ਨੇ ਮੱਥੇ, ਇਹਦੇ ਬਾਰੇ ਵੀ ਬਹੁਤ ਕੁਝ ਹਜੇ ਬਾਹਰ ਆਉਣਾ। ਮਤਲਬ ਬੇਅਦਬੀ ਦੇ ਮੁੱਦੇ ਤੇ ਇਹ ਜਿਹੜੀਆਂ ਵੀ ਪਾਰਟੀਆਂ ਨੇ, ਖਾਸ ਕਰਕੇ ਅਕਾਲੀ ਤੇ ਕਾਂਗਰਸੀ, ਇਹ ਇੱਕ ਨੇ। ਨਾ ਇਹਨਾਂ ਨੇ ਕੋਈ ਸਟੈਂਡ ਲਿਆ ਤੇ ਨਾ ਹੀ ਇਹ ਮੰਨਣਗੇ। ਹੁਣ ਇਹਨਾਂ ਦੋਨਾਂ ਦੀ ਕਿਉਂ ਗੱਲ ਚੱਲਦੀ ਹੈ? ਕਿਉਂਕਿ ਅਕਾਲੀਆਂ ਦੇ ਰਾਜ ਵਿੱਚ ਬੇਅਦਬੀ ਹੋਈ, ਉਦੋਂ ਬਾਅਦ ਸਰਕਾਰ ਬਣੀ ਕਾਂਗਰਸ ਦੀ, ਕੈਪਟਨ ਸਾਹਿਬ ਬਣੇ ਸੀ, ਤੇ ਉਹਨਾਂ ਨੇ ਕੋਈ ਸਟੈਂਡ ਨਹੀਂ ਲਿਆ, ਤੇ ਹੋਰ ਕੰਮ ਵੱਧਦਾ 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 ਵੱਧ ਗਿਆ, ਤੇ ਐਡਾ ਕਲੰਕ ਇਹਨਾਂ ਦੇ ਮੱਥੇ ਤੇ ਲੱਗ ਗਿਆ। ਹੁਣ ਜਿਹੜਾ ਵੀ ਕੋਈ ਦੇਖਦਾ ਵੀ ਇਹ ਅਕਾਲੀ ਹੈ, ਅਗਲਾ ਕਹਿੰਦਾ ਨਹੀਂ, ਅਕਲੋਂ ਖਾਲੀ ਹੈ। ਇਹ ਸੁਖਬੀਰ ਹੈ, ਨਹੀਂ, ਇਹ ਸੁੱਖਾ ਗੱਪੀ ਹੈ। ਇਹ ਬੀਬਾ ਹਰਸਿਮਰਤ ਕੌਰ ਬਾਦਲ ਹੈ, ਨਹੀਂ, ਇਹ ਅਮਲੀ ਦੇ ਘਰ ਵਾਲੀ ਹੈ, ਨਹੀਂ, ਇਹ ਮਜੀਠੀਏ ਡਰੱਗ ਤਸਕਰ ਦੀ ਭੈਣ ਹੈ, ਐਦਾਂ ਕਹਿੰਦਾ ਅਗਲਾ। ਯਾਨੀ ਕਿ ਪੂਰਾ ਜਲੂਸ ਨਿਕਲ ਗਿਆ, ਜਿੰਨਾ ਵੀ ਕਹਿ ਲਈਏ। ਚਲੋ, ਸਾਨੂੰ ਕੋਈ ਮਤਲਬ ਨਹੀਂ, ਕੱਲ੍ਹ ਨੂੰ ਮਰਦੇ ਅੱਜ ਮਰ ਜਾਣ, ਅੱਜ ਮਰਦੇ ਹੁਣੀ ਮਰ ਜਾਣ। ਅੱਛਾ, ਇੱਕ ਮੈਂ ਉਦਾਹਰਨ ਦੇਣੀ ਹੈ।
ਜਿਨ੍ਹਾਂ ਖਾਤਰ ਇਹ ਪਾਪ ਦੀ ਕਮਾਈ ਕੀਤੀ ਹੈ ਨਾ, ਸੁਖਬੀਰ ਬਾਦਲ ਦੇ ਦੋ ਬੇਟੀਆਂ ਨੇ, ਉਹਨਾਂ ਦੀ ਮੈਰਿਜ ਹੋ ਜਾਣੀ, ਇੱਕ ਦੀ ਹੋ ਗਈ, ਇੱਕ ਦੀ ਹੋ ਜਾਣੀ, ਤੇ ਇੱਕ ਬੇਟਾ ਹੈ। ਉਹ ਬੇਟਾ ਕਹਿੰਦੇ ਸਿੱਧਰਾ ਹੈ। ਮੈਂ ਕੱਲ੍ਹ ਕਿਸੇ ਬੰਦੇ ਨੇ ਗੱਲ ਕੀਤੀ, ਕਹਿੰਦੇ ਵਿਆਹ ਦੀ ਵੀਡੀਓ ਦੇਖੋ ਕਿਸੇ ਇਹਨਾਂ ਦੀ। ਮੈਂ ਕਿਹਾ ਦੱਸੋ। ਕਹਿੰਦੇ ਮੁੰਡਾ ਕਿਤੇ ਵੀ ਨਜ਼ਰ ਨਹੀਂ ਆਇਆ, ਮਤਲਬ ਉਹਨੂੰ ਕੈਮਰੇ ਸਾਹਮਣੇ ਲੈ ਕੇ ਨਹੀਂ ਆਏ। ਯਾਨੀ ਕਿ ਆਹ ਇਹਨਾਂ ਦੇ ਅੰਦਰ ਖਾਤੇ ਚੱਲਦਾ ਹੈ। ਇਹਨਾਂ ਨੂੰ ਕੋਈ ਸ਼ਰਮ ਨਹੀਂ। ਹਲੇ ਵੀ ਇਹ ਕੁਰਸੀ ਦੀ ਖਾਤਰ ਝੂਠ ਤੇ ਝੂਠ, ਝੂਠ ਤੇ ਝੂਠ, ਜਿਵੇਂ ਸਨੀ ਦਿਓਲ ਕਹਿੰਦਾ ਹੁੰਦਾ, ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਉਦਾਂ ਬਸ ਬੋਲੀ ਜਾਣਾ ਇਹਨਾਂ ਨੇ, ਕੋਈ ਸ਼ਰਮ ਹਯਾ ਨਹੀਂ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹ ਲੋਕ ਤਾਂ ਪਾਪੀ ਬਣ ਗਏ, ਗੁਨਾਹ ਕਰ ਬੈਠੇ, ਬੇਅਦਬੀ ਕਰ ਬੈਠੇ, ਤੇ ਤੁਸੀਂ ਹੁਣ ਪਾਪਾਂ ਦੇ ਭਾਗੀ ਨਾ ਹੋ। ਤੇ ਜੇ ਪਾਪ ਕਰਨਾ ਗੁਨਾਹ ਹੈ, ਤਾਂ ਫਿਰ ਇਹ ਦੇਖਿਓ ਵੀ ਜਿਹੜਾ ਬੰਦਾ ਪਾਪ ਕਰਨ ਵਾਲੇ ਦਾ ਸਾਥ ਦਿੰਦਾ ਹੈ ਨਾ, ਤੇ ਉਹ ਉਦੋਂ ਵੱਡਾ ਪਾਪੀ ਹੈ। ਮੈਂ ਇੱਥੇ ਕੋਈ ਨਿੱਜੀ ਤੌਰ ਤੇ ਦੁਸ਼ਮਣੀ ਰੱਖ ਕੇ ਨਹੀਂ ਗੱਲ ਕਹਿ ਰਿਹਾ, ਇੱਕ ਪੰਜਾਬ ਦਾ ਵਸਿੰਦਾ ਹੋਣ ਕਰਕੇ ਕਹਿ ਰਿਹਾ ਵੀ ਇਹ ਬੰਦੇ ਇੰਨੇ ਬੇਸ਼ਰਮ ਕਿਉਂ ਹੋਏ ਨੇ। ਜਦੋਂ ਸੁਖਬੀਰ ਬਾਦਲ ਸਾਹਮਣੇ ਹੁੰਦਾ ਨਾ ਮੀਡੀਆ ਦੇ, ਅੱਜ ਤਾਂ ਖੈਰ ਮੈਂ ਵੀ ਸੁੱਤਾ ਉੱਠਿਆ ਤਾਂ ਮੇਰੀਆਂ ਅੱਖਾਂ ਵੀ ਇਦਾਂ ਲੱਗਦੀਆਂ ਨੇ, ਐਂ ਲੱਗਦਾ ਜਿਵੇਂ ਕੁਛ ਖਾਧਾ ਹੁੰਦਾ। ਤੇ ਪਰ ਸੁਖਬੀਰ ਤਾਂ ਹਰ ਵਕਤ ਹੀ ਇਦਾਂ ਹੁੰਦਾ ਵੀ ਜਿਵੇਂ ਕੁਛ ਗੋਲੀਆਂ ਗੱਟਾ ਪਤਾ ਨਹੀਂ ਕੀ ਖਾ ਕੇ ਆਇਆ ਹੋਊ, ਪਤਾ ਨਹੀਂ ਕੀ ਕਰਦਾ। ਮੈਂ ਹੁਣ ਕੋਈ ਗੱਲ ਕਹਿਣੀ ਨਹੀਂ। ਇਹ ਹੁਣ ਅੰਦਾਜ਼ਾ ਅਸੀਂ ਲਾਉਣਾ ਵੀ ਕਿਉਂ ਇਹਨਾਂ ਦੇ ਪਿੱਛੇ ਲੱਗ ਕੇ ਅਸੀਂ ਪਾਪਾਂ ਦੇ ਭਾਗੀ ਬਣਦੇ। ਬਥੇਰੇ ਬੰਦੇ ਨੇ ਪੰਜਾਬ ਵਿੱਚ, ਕੋਈ ਹੋਰ ਆਜੂ ਨਵਾਂ। ਬਥੇਰਾ ਇੱਥੇ ਪੰਜਾਬ ਦੇ ਵਿੱਚ ਲੋਕਾਂ ਦਾ ਸਾਥ ਬੰਦੇ ਨੂੰ ਮਿਲ ਜਾਂਦਾ, ਪਰ ਇਹਨਾਂ ਬੇਅਦਬੀ ਕਰਨ ਵਾਲਿਆਂ ਦਾ ਸਾਥ ਛੱਡ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।